ਹਾਂਜੀ ਬਾਬਾ ਜੀ, ਅੱਜ ਜਿਹੜਾ ਪਿੰਡ ਭਲੇ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਸਾਰੀ ਪਿੰਡ ਵੱਲੋਂ ਜਿਹੜਾ ਵੀ ਇਕੱਠ ਕੀਤਾ ਗਿਆ, ਕੀ ਕਾਰਨ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਪਿੰਡ ਭਲਾ ਪਿੰਡ ਵਿੱਚ ਗੁਰਦੁਆਰਾ ਸਾਹਿਬ 'ਚ ਇਕੱਠ ਕੀਤਾ ਗਿਆ ਵਾ, ਸਾਂਝਾ ਇਕੱਠ ਵਾ, ਸਾਰੇ ਹੀ ਸਹਿਮਤ ਵਾ ਇਸ ਗੱਲ ਦੇ ਨਾਲ ਕਿ ਜਿਹੜੀ ਪਿੰਡ ਦੇ ਵਿੱਚ ਕੋਈ ਵੀ ਵਾਰਦਾਤ ਘਿਨਾਉਣੀ ਹਰਕਤ ਹੁੰਦੀ ਆ, ਉਹਦਾ ਜਿਹੜਾ ਵਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਊਗਾ, ਜੋ ਕਿ ਨਿੰਦਣਯੋਗ ਗੱਲ ਵਾ, ਮਗਰ ਦੱਸਣਯੋਗ ਵੀ ਆ ਕਿ ਦੱਸਣਾ ਵੀ ਜ਼ਰੂਰੀ ਆ। ਗੱਲ ਵਾ ਕਿ ਸਾਡੇ ਪਿੰਡੋਂ ਐਦਾਂ ਕੋਈ ਮਤਲਬ ਕਿਸੇ ਵੀ ਪਿੰਡ ਦੀ ਵਾਰਦਾਤ ਹੋ ਸਕਦੀ ਆ, ਲੜਕੀ ਭਜਾ ਕੇ ਖੜਨਾ, ਕੱਢ ਕੇ ਲੈ ਜਾਣਾ ਬੜੀ ਮਾੜੀ ਗੱਲ ਵਾ, ਜਿਹੜੀ ਕਿ ਦੱਸਣ ਯੋਗ ਨਹੀਂ, ਮਗਰ ਖਬਰਾਂ 'ਚ ਆ ਗਈ ਆ। ਸੋ ਸਾਰੇ ਪਿੰਡ ਨੇ ਇੱਕ ਨਿਰਣਾ ਲਿਆ ਵਾ ਕਿ ਜਿਹੜਾ ਪਿੰਡ ਦੀ ਧੀ ਭੈਣ ਨੂੰ ਭਜਾ ਕੇ ਕੱਢ ਕੇ ਖੜੇ ਜਾਂ ਕਿਸੇ ਪਿੰਡ ਦੀ ਨੂੰਹ ਧੀ ਨਾਲ ਮਾੜੀ ਹਰਕਤ ਕਰੇ, ਉਸ ਨੂੰ ਪਿੰਡ ਦੇ ਵਿੱਚੋਂ ਕੱਢਿਆ ਜਾਵੇਗਾ। ਸੋ ਇਸ ਪਿੰਡ ਨੇ ਸਾਡੇ ਨੇ ਸਾਰੇ ਇਕਜੁੱਟ ਹੋ ਕੇ ਇੱਕ ਨਿਰਣਾ ਲਿਆ, ਫੈਸਲਾ ਕੀਤਾ ਵਾ, ਇੱਕ ਮਤਾ ਵੀ ਪਾਸ ਕੀਤਾ ਵਾ, ਜਿਹਦੇ ਵਿੱਚ ਇਹਨਾਂ ਨੇ ਸਹੁੰ ਸਮਾਗਮ ਸਹੁੰ ਵੀ ਚੁੱਕੀ ਆ ਕਿ ਜਿਹੜਾ ਪਿੰਡੋਂ ਇਹੋ ਜਿਹੀ ਘਿਨਾਉਣੀ ਹਰਕਤ ਕਰਦਾ ਵਾ, ਉਹਨੂੰ ਪਿੰਡ ਦੇ ਵਿੱਚ ਰਹਿਣ ਨਹੀਂ ਦਿੱਤਾ ਜਾਊਗਾ। ਅਤੇ ਅਸੀਂ ਹਾਈ ਕੋਰਟ ਨੂੰ ਵੀ ਇੱਕ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਥੋੜ੍ਹਾ ਗੌਰ ਕਰੋ, ਪਿੰਡਾਂ ਦੇ ਵਿੱਚ ਜਦੋਂ ਵੀ ਕੋਈ ਤੁਹਾਡੇ ਕੋਲ ਕੋਰਟ ਮੈਰਿਜ ਲਈ ਜਾਂਦਾ ਵਾ, ਪਹਿਲਾਂ ਲੜਕੀ ਦਾ ਤੇ ਲੜਕੇ ਦਾ ਇੱਕ ਆਧਾਰ ਕਾਰਡ ਚੈੱਕ ਕਰੋ। ਜੇ ਇੱਕੋ ਪਿੰਡ ਦੇ ਦੋ ਆਧਾਰ ਕਾਰਡ ਵਾ ਤੇ ਫਿਰ ਉਹਦੀ ਕੋਰਟ ਮੈਰਿਜ ਜਿਹੜੀ ਆ ਨਹੀਂ ਕੀਤੀ ਜਾਣੀ ਚਾਹੀਦੀ। ਮਗਰ ਸਾਡੇ ਜਿਹੜੇ ਕਾਨੂੰਨ ਵਾ ਉਹ ਵੀ ਥੋੜ੍ਹੇ ਗਲਤ ਚੱਲ ਰਹੇ ਆ, ਮਗਰ ਅਸੀਂ ਬੇਨਤੀ ਕਰਦੇ ਹਾਂ ਹਾਈ ਕੋਰਟ ਅਗਾੜੀ ਕਿ ਗਰੀਬ ਜਨਤਾ ਵਾ ਜਿਨ੍ਹਾਂ ਦੀ ਪੁਕਾਰ ਵਾ ਇਹੋ ਹੀ ਕਿ ਜੇ ਆਧਾਰ ਕਾਰਡ ਇੱਕੋ ਪਿੰਡ ਦੇ ਆ ਤੇ ਕੋਰਟ ਮੈਰਿਜ ਨਾ ਕੀਤੀ ਜਾਵੇ, ਕਿਉਂਕਿ ਇਹ ਵਾਰਦਾਤ ਸਭ ਤੋਂ ਮਾੜੀ ਆ। ਇਹ ਹੁਣ ਪਿੰਡ ਭਲਾ ਪਿੰਡ ਨੇ ਨਿਰਣਾ ਲਿਆ ਕਿ ਜਿਹੜੇ ਪਿੰਡ ਚੋਂ ਲੜਕੀ ਲੈ ਕੇ ਭਜਾ ਕੇ ਚੱਲ ਜਾਂਦੇ ਆ, ਉਹਨਾਂ ਨੂੰ ਪਿੰਡ ਨਹੀਂ ਵੜਨ ਦਿੱਤਾ ਜਾਊਗਾ। ਇਹ ਸਾਡਾ ਫੈਸਲਾ ਸਭ ਦਾ।
ਤੁਹਾਨੂੰ ਕੀ ਲੱਗਦਾ ਵੀ ਇਹ ਜਿਹੜਾ ਅੱਜ ਤੁਸੀਂ ਫੈਸਲਾ ਲਿਆ, ਇਹ ਫੈਸਲੇ ਦੇ ਜਿਹੜਾ ਵੀ ਖਰੇ ਉਤਰਨਗੇ ਜੀ ਪਿੰਡ ਵਾਲੇ?
ਵੇਖੋ ਜੀ, ਸਾਰਿਆਂ ਨੂੰ ਇਸ ਗੱਲ ਦਾ ਦੁੱਖ ਆ, ਸਾਰੇ ਧੀਆਂ ਵਾਲੇ ਆ, ਭੈਣਾਂ ਵਾਲੇ ਆ, ਸਾਰੇ ਉਦੋਂ ਦੇ ਇਸ ਗੱਲ ਨੂੰ ਕੋਸਦੇ ਆ ਕਿ ਗੱਲ ਮਾੜੀ ਵਾ, ਤਾਂ ਹੀ ਅੱਕ ਕੇ ਫੈਸਲਾ ਲਿਆ। ਸਾਰੇ ਇਸ ਫੈਸਲੇ ਤੇ ਖੜੇ ਆ, ਸਹੁੰ ਚੁੱਕੀ ਆ। ਜਿਹੜਾ ਪਰਿਵਾਰ ਇਸ ਗੱਲ ਨੂੰ ਨਹੀਂ ਮੰਨਦਾ ਤੇ ਜਦੋਂ ਉਸ ਪਰਿਵਾਰ ਤੇ ਬਣੂਗੀ, ਫਿਰ ਇਹ ਜਿਹੜਾ ਸਾਰਾ ਸਾਡਾ ਇਕਜੁੱਟ ਇਕੱਠ ਹੋਇਆ ਵਾ, ਇਹਨਾਂ ਚੋਂ ਉਸ ਪਰਿਵਾਰ ਦੀ ਮਦਦ ਕੋਈ ਨਹੀਂ ਕਰੂਗਾ ਜੇ ਉਹ ਪਰਿਵਾਰ ਸਾਡੇ ਨਾਲ ਸਹਿਮਤ ਨਹੀਂ ਹੁੰਦਾ ਸੀ। ਤੇ ਜੇ ਸਾਰੇ ਸਹਿਮਤ ਆ, ਇਹ ਭਾਈ ਕੋਈ ਵੀ ਜਿੱਦਾਂ ਨਸ਼ਾ ਵਾ, ਨਸ਼ੇ ਵੀ ਹੁਣ ਪਿੰਡਾਂ 'ਚ ਕਰਦੇ ਕਰਦੇ ਆਮ ਲੱਗ ਗਏ ਆ। ਇਹ ਵੀ ਇੱਕ ਗੰਦੀ ਆਦਤ ਆ, ਜੇ ਪਿੰਡਾਂ 'ਚ ਰੋਕਾਂਗੇ ਤੇ ਰੁਕੂਗੀ, ਤੇ ਨਹੀਂ ਤਾਂ ਘਰ ਘਰ 'ਚ ਅੱਗ ਲੱਗੂਗੀ, ਫਿਰ ਸਾਰੇ ਦੁਖੀ ਹੋਣਗੇ। ਇਸ ਲਈ ਇਹ ਫੈਸਲਾ ਲਿਆ ਗਿਆ ਕਿ ਸਾਰੇ ਸਹਿਮਤ ਆ, ਇਸ ਕੰਮ ਨੂੰ ਰੋਕਿਆ ਜਾਵੇ।
ਆਮ ਕੀ ਪਤਾ ਲੱਗਦਾ ਵੀ ਜਦੋਂ ਮੰਨ ਲਓ ਕੁੜੀ ਬੱਚੇ ਅਹ ਜਦੋਂ ਪਰਿਵਾਰ ਵਾਲੇ ਜਿਹੜੇ ਵੀ ਦੋ ਸਾਲ ਜਾਂ ਸਾਲ ਬਾਅਦ ਜਿਹੜਾ ਵੀ ਮਿਲਣ ਡਹਿ ਪੈਂਦੇ, ਮਿਲਾਪ ਹੁੰਦਾ ਹੈ, ਉਦੋਂ ਕੀ ਪੰਚਾਇਤ ਜਿਹੜਾ ਵੀ ਇਹ ਫੈਸਲੇ ਤੇ ਕੀ ਨਿਰਣਾ ਲਊਗੀ ਜੀ?
ਵੇਖੋ ਜੀ, ਜੇ ਦੋ ਚਾਰ ਸਾਲ ਬਾਅਦ ਲੜਕੀ ਵਾਲੇ ਲੜਕੀ ਵਾਲੇ ਆਪਸੇ ਸਹਿਮਤੀ ਕਰ ਲੈਂਦੇ ਆ ਤੇ ਉਹਦਾ ਫੈਸਲਾ ਵੀ ਉਦੋਂ ਲਿਆ ਜਾਊਗਾ। ਇਹੀ ਪੰਚਾਇਤ ਉਦੋਂ ਫੈਸਲਾ ਲਊਗੀ ਜਦੋਂ ਇਹ ਕੰਮ ਕਰਨਗੇ। ਮਗਰ ਉਹ ਪਰਿਵਾਰਾਂ ਨੇ ਕਿਹਾ ਵੀ ਸਾਡਾ ਇਹ ਤਾਲਮੇਲ ਲੜਕੀ ਨਾਲ ਲੜਕੇ ਨਾਲ ਨਹੀਂ ਹੋਊਗਾ। ਜਦੋਂ ਆਪਸ ਵਿੱਚ ਜੁੱਟ ਇਕਜੁੱਟ ਕਰਨਗੇ, ਉਹ ਵੀ ਫੈਸਲਾ ਲਿਆ ਜਾਊਗਾ, ਉਦੋਂ ਵੀ ਪੰਚਾਇਤ ਹੀ ਫੈਸਲਾ ਲਊਗੀ।
ਵਾਹਿਗੁਰੂ ਜੀ ਕੀ ਫਤਿਹ।
ਬਾਈ, ਕੀ ਨਾਂ ਜੀ?
ਮੇਰਾ ਨਾਮ ਮੇਲਾ ਸਿੰਘ ਜੀ।
ਹਾਂਜੀ, ਕਿਹੜਾ ਪਿੰਡ ਹੈ ਜੀ?
ਵਸਨੀਕ ਭਲਾ ਪਿੰਡ।
ਹਾਂਜੀ, ਅੱਜ ਜਿਹੜਾ ਤੁਸੀਂ ਇੱਥੇ ਗੁਰਦੁਆਰਾ ਸਾਹਿਬ ਇਕੱਠੇ ਹੋਏ, ਸਾਰੇ ਪਿੰਡ ਪੰਚਾਇਤ ਜਿਹੜੀ ਇਕੱਠੀ ਹੋਈ, ਕੀ ਕਰਨੇ ਆ ਜੀ?
ਜੀ ਵਾਹਿਗੁਰੂ ਜੀ, ਇਹ ਸਾਡਾ ਨਗਰ ਭਲਾ ਪਿੰਡ ਹੈ ਜੀ, ਜਿੱਥੇ ਦੇ ਵਸਨੀਕ ਤਕਰੀਬਨ ਤੋਂ ਤਕਰੀਬਨ ਪੁਰਾਣਾ ਪਿੰਡ ਸਾਡਾ ਚੱਲ ਰਿਹਾ ਜੀ। ਇੱਥੇ ਜੋ ਸਾਡਾ ਨਗਰ ਆ, ਨਾਮ ਤੇ ਭਲਾ ਪਿੰਡ ਹੈ, ਬਹੁਤ ਵਧੀਆ ਰੱਖਿਆ ਹੈ, ਕਿਉਂਕਿ ਇੱਥੇ ਸਾਡੇ ਪੁਰਖਿਆਂ ਨੇ ਜੋ ਨਾਮ ਬਖਸ਼ਿਆ ਹੈ, ਇਹ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਨਾਮ ਰੱਖਿਆ ਗਿਆ ਹੈ ਇਸ ਪਿੰਡ ਦਾ ਨਾਮ।
ਓ ਯਾਰ,
ਸੋ ਇਹਦਾ ਪਿਛੋਕੜ ਬਹੁਤ ਲੰਮਾ ਹੈ। ਸੋ ਇਹ ਜਿਹੜੀ ਸਾਡੇ ਦਲਦਲ ਦਾ ਕੰਮ ਚੱਲਿਆ ਹੈ ਧੀਆਂ ਭੈਣਾਂ ਦਾ, ਪਿੰਡੋਂ ਵਿੱਚੋਂ ਹੀ ਅ, ਲੈ ਕੇ ਅ, ਗਲੀ ਮੁਹੱਲਿਆਂ ਦੇ ਵਿੱਚੋਂ, ਪਿੰਡਾਂ ਵਿੱਚੋਂ ਕੁੜੀਆਂ ਨੂੰ ਲੈ ਜਾਣਾ ਔਰ ਜਾ ਕੇ ਕੋਰਟ ਮੈਰਿਜ ਕਰ ਲੈਣਾ, ਇਹ ਬਹੁਤ ਨਿੰਦਣਯੋਗ ਗੱਲ ਆ। ਕਿਉਂਕਿ ਵੇਖੋ, ਧੀਆਂ ਭੈਣਾਂ ਦਾ ਇੱਕ ਇਹੋ ਜਿਹਾ ਰਿਸ਼ਤਾ ਆ ਕਿ ਆਪਾਂ ਕਿੱਥੇ ਜਾਵਾਂਗੇ ਨਾਲ ਚੱਕ ਲੈ ਕੇ, ਕਿੱਥੇ ਆਪਾਂ ਇਹਨਾਂ ਨੂੰ ਭਾਰੀਆਂ ਵੰਡਾਂ ਦੇਵਾਂਗੇ ਜਾ ਕੇ। ਜੇ ਸਾਡਾ ਇੱਦਾਂ ਹੀ ਕੰਮ ਚੱਲਦਾ ਰਿਹਾ ਤੇ ਇਹ ਬਹੁਤ ਮੁਸ਼ਕਲ ਹੋ ਜਾਣਾ ਵਾ। ਸੋ ਦਮ ਦੇਣਾ ਬਹੁਤ ਔਖਾ ਹੈ। ਨਸ਼ਾ, ਚੋਰੀਆਂ ਤੇ ਅੱਗੇ ਬਹੁਤ ਚੱਲ ਰਹੀਆਂ, ਪਰ ਆ ਜਿਹੜਾ ਕੋਹੜ ਆ, ਜਿਵੇਂ ਸਾਡੇ ਵਾਲਮੀਕ ਸਮਾਜ ਦੇ ਭਾਈ ਪ੍ਰਧਾਨ ਸਾਹਿਬ, ਸ਼ਹਿਰੀ ਪ੍ਰਧਾਨ ਜੀ ਨੇ ਬੋਲਿਆ ਆ ਕਿ ਕਮ ਸੋ ਕਮ ਜਦੋਂ ਸਰਕਾਰਾਂ ਕੋਲ ਦੋ ਆਧਾਰ ਕਾਰਡ ਇੱਕੇ ਪਿੰਡ ਦੇ ਜਾਂਦੇ ਆ, ਲੜਕੀ ਔਰ ਲੜਕੇ ਦੀ, ਇਹਨਾਂ ਤੇ ਵੀ ਗੌਰ ਕੀਤਾ ਜਾਵੇ ਵੀ ਜਿਹੜੇ ਆਧਾਰ ਕਾਰਡ ਇੱਕ ਪਿੰਡ ਦੇ ਆ, ਕਿ ਕੋਰਟ ਮੈਰਿਜ ਦੇ ਲੈ ਕੇ ਹੈਗੇ ਜਾਂ ਨਹੀਂ ਹੈਗੇ। ਸੋ ਇਹ ਵੀ ਨਿੰਦਣਯੋਗ ਗੱਲ ਹੈ ਕਿ ਕੋਰਟ ਨੂੰ ਵੀ ਥੋੜ੍ਹਾ ਜਿਹਾ ਫੈਸਲਾ ਸੋਚ, ਮਾਨਯੋਗ ਸਰਕਾਰ ਨੂੰ ਵੀ ਫੈਸਲਾ ਸੋਚ ਸਮਝ ਕੇ ਲੈਣਾ ਚਾਹੀਦਾ ਕਿ ਐਵੇਂ ਨਹੀਂ ਕਿ ਇੱਕ ਹੀ ਨਗਰ ਦੇ ਬੱਚੀ ਬੱਚਾ ਹੋਵੇ ਤੇ ਕੋਈ ਇਹਨਾਂ ਤੇ ਫੈਸਲਾ ਨਾ ਲਿਆ ਜਾਵੇ। ਵਧੀਆ ਫੈਸਲਾ ਲੈ ਕੇ ਜੋ ਮਤਲਬ ਕਰਨ ਵਾਲਾ ਕਰੋ, ਅਸੀਂ ਇਹ ਨਹੀਂ ਕਹਿੰਦੇ ਵੀ ਨਾ ਕਰੋ, ਪਰ ਇੱਕ ਪਿੰਡ ਦੇ ਵਿੱਚੋਂ ਧੀਆਂ ਭੈਣਾਂ ਦਾ ਰਿਸ਼ਤੇ ਨੂੰ ਇੱਕ ਲਵ ਮੈਰਿਜ ਬਣਾ ਕੇ ਪੇਸ਼ ਕਰ ਦੇਣਾ ਬਹੁਤ ਮਾੜੀ ਗੱਲ ਹੈ, ਨਿੰਦਣਯੋਗ ਆ। ਸੋ ਮੈਂ ਮਾਨਯੋਗ ਹਾਈ ਕੋਰਟ, ਮਾਨਯੋਗ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਇੱਥੇ ਥੋੜ੍ਹੀ ਜਿਹੀ ਰੋਕਥਾਮ, ਥੋੜ੍ਹੀ ਨਹੀਂ ਬਹੁਤੀ ਰੋਕਥਾਮ ਲਾਈ ਜਾਵੇ ਔਰ ਜੋ ਸਾਡਾ ਪ- ਸੋ ਮੈਂ ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ ਕਿ ਮਾਨਯੋਗ ਸਰਕਾਰ, ਮਾਨਯੋਗ ਸਾਰਾ ਨਗਰ ਸਾਡਾ ਭਲਾ ਪਿੰਡ ਜੋ ਸ਼ਹੀਦ ਬਾਬਾ ਜੀਵਨ ਸਿੰਘ ਗੁਰਦੁਆਰਾ ਭਲਾ ਪਿੰਡ ਵੱਲੋਂ ਇਹ ਕਮੇਟੀ ਦੇ ਨਾਲ ਆ, ਕਿਉਂਕਿ ਜਿੱਥੇ ਵੀ ਲੋੜ ਪਵੇਗੀ ਅਸੀਂ ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਦੇ ਕੇ ਇਹਨਾਂ ਦੇ ਨਾਲ ਸ਼ਾਮਲ ਹੋਵਾਂਗੇ, ਪ੍ਰਧਾਨ ਸਾਹਿਬ ਦੇ ਨਾਲ ਔਰ ਸਾਰੇ ਨਗਰ ਦੇ ਨਾਲ। ਜਿੱਥੇ ਵੀ ਕੋਈ ਇਹਨਾਂ ਦੇ ਨਾਲ ਸੰਘਰਸ਼ ਲ- ਲੋੜ ਪਈ ਜਾਂ ਕਿਤੇ ਧਰਨਾ ਲਾਉਣ ਦੀ ਲੋੜ ਪਈ, ਅਸੀਂ ਇਹਨਾਂ ਦੇ ਨਾਲ ਸ਼ਾਮਲ ਹੋਵਾਂਗੇ ਇਸ ਮਸਲੇ ਦੇ ਵਿੱਚ। ਜੇ ਕੋਈ ਗਲਤ ਕੰਮ ਕਰੂਗਾ, ਉਹਦੇ ਵਿੱਚ ਨਹੀਂ ਜਾਵਾਂਗੇ। ਇਹ ਸਾਡੀ ਵੀ ਇਹ ਵੀ ਬੇਨਤੀ ਆ, ਜੇ ਕੋਈ ਸਹੀ ਹੋਊਗਾ ਉੱਥੇ ਜਾਵਾਂਗੇ, ਜਾਂ ਗਲਤ ਉੱਥੇ ਨਹੀਂ ਜਾਵਾਂਗੇ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ ਮਹਾਰਾਜ ਜੀ, ਅੱਜ ਜਿਹੜਾ ਇੱਥੇ ਭਲਾ ਪਿੰਡ ਦੇ ਵਿੱਚ ਜਿਹੜਾ ਇਕੱਠ ਕੀਤਾ ਗਿਆ, ਕੀ ਕਰਨੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਪ ਸਾਰੇ ਜਾਣਦੇ ਹੋ ਵੀ ਆਪਣੇ ਨਗਰ ਵਿੱਚ ਜੋ ਬਹੁਤ ਮਾੜੀਆਂ ਹਰਕਤਾਂ ਹੋ ਰਹੀਆਂ ਹਨ। ਜੇ ਜਾਣੀਏ ਤੇ ਸਾਰੇ ਆਪੋ ਵੀ ਦੀ, ਜਿਸ ਤਰ੍ਹਾਂ ਵੀ ਕੋਈ ਚਾਚਾ ਕੋਈ ਤਾਇਆ, ਤੇ ਆਪਾਂ ਇਹ ਬਹੁਤ ਮਾੜਾ ਕੰਮ ਹੈ ਵੀ ਜਿਹੜਾ ਆਪਣੀਆਂ ਭੈਣਾਂ ਨਾਲ ਵਿਆਹ ਕਰਾ ਕੇ ਤੇ ਪਿੰਡ 'ਚ ਨਗਰ 'ਚ ਰਹਿੰਦੇ ਆਪਾਂ। ਭੈਣਾਂ ਲੱਗਦੀਆਂ ਭੈਣਾਂ ਹੀ ਆ। ਪਿੱਛੇ ਬਜ਼ੁਰਗ ਕਹਿੰਦੇ ਵੀ ਜੇ ਕੋਈ ਬਾਹਰੋਂ ਭੈਣ ਧੀ ਆਉਂਦੀ ਆ ਤਾਂ ਉਹ ਸਾਰੇ ਪਿੰਡ ਦਾ ਜਵਾਈ ਹੁੰਦਾ, ਜਿਹੜਾ ਜਵਾਈ ਹੁੰਦਾ। ਪਰ ਅੱਜ ਕੱਲ੍ਹ ਤੇ ਵੇਖ ਲਓ ਵੀ ਬੜਾ ਦੁੱਖ ਲੱਗਦਾ ਇਸ ਕੰਮ ਦਾ। ਤੇ ਸਾਰਿਆਂ ਨੂੰ ਬੇਨਤੀ ਆ ਸਾਰੇ ਨਗਰ ਨੂੰ ਵੀ ਇਹਦਾ ਠੱਲ ਪਾਉਣੀ ਚਾਹੀਦੀ, ਇਹਨੂੰ ਠੱਲ ਪੈ ਗਈ ਆ। ਗਾਂਹ ਜਿਹੜਾ ਕੰਮ ਇਹ ਕਰਦਾ ਉਹਦਾ ਪੱਕੇ ਤੌਰ ਤੇ ਬਾਈਕਾਟ ਕਰਨਾ ਚਾਹੀਦਾ। ਇੱਕ ਹੋਰ ਜ਼ਰੂਰੀ ਬੇਨਤੀ ਵੀ ਆਪਣੇ ਜੋ ਬੱਚ- ਤੁਸੀਂ ਨਸ਼ਿਆਂ 'ਚ ਲਾ ਕੇ ਮੌਤ ਦੇ ਮੂੰਹ ਧੱਕਣ ਡਿਆ ਜੇ ਤੇ ਕਿੱਡੀ ਕਿਆ ਚੰਗੀ ਆ, ਬਹੁਤ ਮਾੜੀ ਗੱਲ ਆ, ਇਹ ਤੁਹਾਨੂੰ ਲੇਖਾ ਦੇਣਾ ਪੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਗੱਲ ਤਾਂ ਸਾਰੀ ਪ੍ਰਧਾਨ ਸਾਹਿਬ ਉਹਨਾਂ ਨੇ ਦੱਸ ਦਿੱਤੀ ਆ ਵੀ ਸਾਡੇ ਪਿੰਡ ਦੇ ਵਿੱਚ ਜੋ ਵੀ ਦੋ ਤਿੰਨ ਮਾੜੀਆਂ ਹਰਕਤਾਂ ਬਹੁਤ ਹੀ ਜ਼ਿਆਦਾ ਮਾੜੀਆਂ ਹੋਈਆਂ ਵਾ, ਤੇ ਉਹ ਦੱਸ ਦਿੱਤਾ ਹਿਸਾਬ ਨਾਲ ਸਾਰਾ ਹੀ। ਤੇ ਬਾਕੀ ਕਹਿੰਦੇ ਨਾ ਵੀ ਜਿਹੜਾ ਤੁਸੀਂ ਹੁਣੇ ਸਵਾਲ ਕੀਤਾ ਵੀ ਜੇ ਕੋਈ ਬੱਚਾ ਉਹਦਾ ਮਾਂ ਪਿਓ ਉਹਨਾਂ ਨੂੰ ਮਿਲਣਾ ਚਾਹਵੇ ਤੇ ਉਹਨਾਂ ਨੂੰ ਮਿਲਣ ਦਿੱਤਾ ਜਾਵੇ, ਪਰ ਉਹ ਵੀ ਅਸੀਂ ਨਿਰਣੇ ਲਿਆ ਵੀ ਜੇ ਮਾਂ ਪਿਓ ਇਹੋ ਜਿਹੇ ਬੱਚੇ ਦਾ ਸਾਥ ਦਿੰਦਾ, ਪੰਜ ਸਾਲ ਵਾਸਤੇ ਤਾਂ ਮਾਂ ਪਿਓ ਵੀ ਪਿੰਡ 'ਚ ਨਹੀਂ ਵੜਨ ਦਿੱਤਾ ਜਾਊਗਾ। ਠੀਕ ਹੈ ਜੀ। ਤੇ ਇਸ ਕਰਕੇ ਸਾਰਿਆਂ ਨੂੰ ਹੀ ਮੇਰੇ ਵੀਰਾਂ ਨੂੰ ਬੇਨਤੀ ਆ ਵੀ ਸਾਰੇ ਸਲਾ- ਉਹ ਸਾਥ ਦਿਓ ਸਾਡਾ, ਤੇ ਅਸੀਂ ਵੀ ਜਾਂ ਤਾਂ ਕੋਈ ਇਹੋ ਜਿਹਾ ਕਦਮ ਚੁੱਕੇ ਨਾ ਪਿੰਡ ਦੇ ਵਿੱਚ ਵੀ ਇਹੋ ਜਿਹੀ ਹਰਕਤ ਕਰੇ ਨਾ, ਉਹਨਾਂ ਨੂੰ ਡਰ ਪਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੀ ਨਾਮ ਬਾਬਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਪਿੰਡ ਭਲਾ ਪਿੰਡ ਦੀਆਂ ਸੰਗਤਾਂ ਨੇ ਇੱਕ ਮਤਾ ਪਾਸ ਕੀਤਾ ਜੀ। ਇਹਨਾਂ 'ਚ ਸਾਡੇ ਪਿੰਡ ਦੀਆਂ ਧੀਆਂ ਭੈਣਾਂ, ਉਹਨਾਂ ਨਾਲ ਧੱਕਾ ਹੋਇਆ ਜੀ। ਪਿੰਡ ਦੇ ਹੀ ਮੁੰਡੇ ਆਪਣੇ ਲੈ ਕੇ ਤੇ ਚਲੇ ਜਾਂਦੇ ਕਿਸੇ ਪਾਸੇ, ਜਾ ਕੇ ਵਿਆਹ ਕਰਾ ਲੈਂਦੇ ਆ। ਇਹ ਬਹੁਤ ਮਾੜੀ ਗੱਲ ਆ ਜੀ। ਇਹ ਜਾਂ ਇਹਨਾਂ ਨੂੰ ਆਪਾਂ ਕੋਈ ਇਹਨਾਂ ਮਾੜੀ ਗੱਲ ਕੀਤੀ ਆ, ਇਹਨਾਂ ਨੂੰ ਧੱਕਾ ਹੋ ਗਿਆ, ਮਿਲ ਮਿਲਾਪ ਕਰਕੇ ਤੇ ਇਹਨਾਂ ਇਹ ਆਹ ਕੰਮ ਕਰਦੇ ਆ ਜੀ। ਇਹਨਾਂ ਦੇ ਬਰਖਲਾਫ ਚੱਲਣਾ ਚਾਹੀਦਾ ਸਾਰੇ ਪਿੰਡ ਨੂੰ। ਇਹਨਾਂ ਨਾਲ ਪਿੰਡ ਨਹੀਂ ਵੜਨ ਦੇਣਾ ਚਾਹੀਦਾ, ਇਹਨਾਂ ਦੇ ਜ਼ਬਤ ਕਰਨੇ ਚਾਹੀਦੇ ਆਧਾਰ ਕਾਰਡ ਵੀ, ਇਹਨਾਂ ਦੀ ਵੋਟ ਵੋਟ ਵੀ ਕਟਾਉਣੀ ਚਾਹੀਦੀ ਆ। ਇਹਨਾਂ ਦੇ ਬਿਲਕੁਲ ਬੰਦਿਸ਼ਾਂ ਲਾਉਣੀਆਂ ਚਾਹੀਦੀਆਂ ਵਾ।
ਤੁਸੀਂ ਜਿਹੜਾ ਇਹ ਮਤਾ ਪਾਸ ਕੀਤਾ, ਇਹਦੇ ਨਾਲ ਸਹਿਮਤ ਜੀ?
ਅਸੀਂ ਪੂਰੇ ਸਹਿਮਤ ਹਾਂ ਜੀ।
ਹਾਂਜੀ।
ਮੋਢੇ ਨਾਲ ਮੋਢਾ ਲਾ ਕੇ ਅਸੀਂ ਇਹਨਾਂ ਨਾਲ ਸਹਿਮਤ, ਪੂਰਾ ਸਾਥ ਦਾਂਗੇ ਜੀ ਇਹਨਾਂ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਜਿਹੜਾ ਇੱਥੇ ਮਤਾ ਪਾ- ਪਾਸ ਕੀਤਾ ਗਿਆ ਹੈ ਜੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਹੁਤ ਹੀ ਸਾਡੇ ਪਿੰਡ ਨੇ ਜਿਹੜਾ ਸ਼ਲਾਘਾਯੋਗ ਕਦਮ ਚੁੱਕਿਆ ਵਾ, ਜੋ ਪਿੰਡ ਦੇ ਵਿੱਚ ਬਹੁਤ ਮਾੜੀਆਂ ਦੋ ਤਿੰਨ ਵਾਰਦਾਤਾਂ ਹੋਈਆਂ ਵਾ, ਬਹੁਤ ਸਾਡਾ ਪਿੰਡ ਨੂੰ ਬਹੁਤ ਸਦਮਾ ਲੱਗਾ। ਇਸ ਕਰਕੇ ਹਾਰ ਕੇ ਸਾਡੇ ਪਿੰਡ ਨੇ ਇਹ ਨਿਰਣਾ ਲਿਆ ਵਾ ਕਿ ਇਹ ਸਾਡੇ ਪਿੰਡ ਦੇ ਵਿੱਚ ਜੋ ਵੀ ਕੋਈ ਗਲਤ ਕੰਮ ਕਰੇਗਾ, ਅਸੀਂ ਉਹਦਾ ਸਾਥ ਨਹੀਂ ਦਾਂਗੇ, ਉਹਦੇ ਨਾਲ ਉਹਦੇ ਨੂੰ ਪ- ਪਿੰਡ ਦੇ ਵਿੱਚ ਰਹਿਣ ਨਹੀਂ ਦਾਂਗੇ। ਹੋ ਸਕੇ ਉਹਦੇ ਪਰਿਵਾਰ ਨੂੰ ਵੀ, ਜੇ ਪਰਿਵਾਰ ਦਾ ਸਾਥ ਦਿੰਦਾ ਵਾ, ਨਹੀਂ ਬਾਜ ਆਉਂਦਾ ਵੀ ਉਹਨਾਂ ਨੂੰ ਪਿੰਡ ਲਿਆਉਂਦਾ ਵਾ, ਅਸੀਂ ਉਹਨਾਂ ਨੂੰ ਨਹੀਂ ਪਿੰਡ ਆਉਣ ਦਾਂਗੇ। ਕਿਉਂਕਿ ਹੋਰ ਸਾਡੇ ਪਿੰਡ ਵਿੱਚ ਇੱਕ ਜਿਹੜਾ ਇੱਥੇ ਕੰਮ ਹੋਇਆ ਵਾ, ਇੱਕ ਮਾਤਾ ਰਾਣੀ ਸੀ ਸਾਡੇ ਪਿੰਡ ਦੀ, ਉਹ ਅੱਜ ਮਹੀਨਾ ਹੀ ਹੋ ਗਿਆ ਵਾ ਬੰਦ ਪਈ ਆ, ਲੋਕਾਂ ਨੂੰ ਬਹੁਤ ਦਿੱਕਤ ਆਉਣ ਡਈ ਆ। ਮੈਂ ਤੇ ਪ੍ਰਸ਼ਾਸਨ ਨੂੰ ਇਹ ਵੀ ਬੇਨਤੀ ਕਰਾਂਗਾ ਕਿ ਜਿਹੜਾ ਉਹ ਮਾਤਾ ਰਾਣੀ ਦਾ ਮਸਲਾ ਹੱਲ ਕੀਤਾ ਜਾਵੇ। ਸਾਰੀ ਬੜੀ ਵੱਡੀ ਗੱਲ ਹੈ ਵੀ।
ਮਸਲਾ ਹੱਲ ਕੀਤਾ ਜਾਵੇ, ਕਿਉਂਕਿ ਸਾਡੇ ਸਾਰੇ ਪਿੰਡ ਦੀ ਮਾਤਾ ਰਾਣੀ ਤੇ ਸ਼ੁਰੂ ਤੋਂ ਅਸੀਂ ਤੇ ਛੋਟੇ ਹੁੰਦੇ ਜੋ ਵੀ ਆ, ਚਲੋ ਬੱਚੇ ਜਦੋਂ ਕੋਈ ਮਾਤਾ ਨਿਕਲਦੀ ਹੈ ਜਾਂ ਕੋਈ ਹੋਰ ਪ੍ਰੋਬਲਮ ਆਉਂਦੀ, ਉੱਥੇ ਪਾਣੀ ਪਾਉਣ ਜਾਂਦੇ ਆ ਤੇ ਬਹੁਤ ਤਗੜੀ ਗੱਲ ਹੈ ਜੀ ਇਹ। ਸਾਡੇ ਤੇ ਮਾਤਾ ਰਾਣੀ ਵੀ ਬੰਦ ਹੋਈ ਆ। ਬਾਕੀ ਜਿਹੜੇ ਨਸ਼ੇ ਦੀ ਗੱਲ ਆ, ਜਿਹੜੇ ਬੰਦੇ ਨਸ਼ੇ ਵੇਚਦੇ, ਸ਼ਰਾਰਤਾਂ ਵੀ ਉਹੀ ਕਰਦੇ ਆ, ਕਿਉਂਕਿ ਉਹਨਾਂ ਕੋਲ ਟਾਈਮ ਹੁੰਦਾ, ਵਿਹਲੇ ਹੁੰਦੇ, ਪੈਸੇ ਕੋਲ ਵਾਧੂ ਹੁੰਦੇ ਆ। ਤੇ ਮੈਂ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ, ਵਾਹਿਗੁਰੂ ਜੀ, ਇਹ ਨਸ਼ਿਆਂ ਤੇ ਵੀ ਠੱਲ ਪਾਈ ਜਾਵੇ। ਜਿੱਦਾਂ ਮੇਰੇ ਵੱਡੇ ਵੀਰ ਨੇ ਕਿਹਾ ਵਾ ਕਿ ਪ੍ਰਸ਼ਾਸਨ ਜਿਹੜਾ ਉਹ ਸਾਥ ਨਹੀਂ ਦਿੰਦਾ, ਪ੍ਰਸ਼ਾਸਨ ਨੂੰ ਸਾਥ ਦੇਣਾ ਚਾਹੀਦਾ ਵਾ। ਪਿੰਡ ਦੇ ਵਿੱਚ ਜਿਹੜਾ ਨਸ਼ਾ ਕੋਈ ਵੇਚਦਾ ਵਾ, ਉਹਨੂੰ ਫੜਨਾ ਚਾਹੀਦਾ ਵਾ। ਹੋਰ ਇੱਕ ਆ ਫਰਾਟਾ ਡਾਊਨ ਗੋਲੀਆਂ ਵਾ, ਸਮੈਕ ਤੇ ਹੈਗੀ ਹੈਗੀ, ਫਰਾਟਾ ਡਾਊਨ ਗੋਲੀਆਂ ਵੀ ਵਿਕਦੀਆਂ ਵਾ। ਆ ਕਲੂ ਲਿਪਾਂ ਆ ਗਈਆਂ, ਦੂਜਾ ਆ ਗਿਆ, ਇਹ ਵੀ ਨਸ਼ੇ ਆ। ਛੋਟੇ ਛੋਟੇ ਲੋਕਾਂ ਨੇ ਅੱਡੇ ਬਣਾ ਕੇ ਇਹ ਵੀ ਵੇਚਣ ਡਏ ਆ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਤੇ ਵੀ ਠੱਲ ਪਾਈ ਜਾਵੇ। ਬਾਕੀ ਇਹਨਾਂ ਕੁਝ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਕੀ ਨਾਂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਭਾਜੀ, ਦੂਜੀ ਤੇ ਗੱਲ ਇਹ ਆ ਵੀ ਇਹ ਅਸੀਂ ਕੁੜੀਆਂ ਪਾਲਦੇ ਮਰ ਜਾਂਦੇ ਆ, ਇਹ ਕੱਢ ਕੇ ਗਾਂਹ ਜਾਂਦੇ ਆ। ਤੇ ਅਸੀਂ ਜਿਉਂ ਦਿਹਾੜੀ ਜਾਣਾ, ਸ਼ਾਮਾਂ ਨੂੰ ਸ਼ਾਮਾਂ ਨੂੰ ਆਉਣਾ ਪੰਜ ਵਜੇ ਤੋਂ ਬਾਅਦ, ਫਿਰ ਆਣ ਕੇ ਪਾਣੀ ਦਾ ਘੁੱਟ ਪੁੱਛਣਾ ਤੇ ਇੱਥੋਂ ਆਣ ਕੇ ਪਿੰਡ ਚ ਆਈਏ ਤੇ ਹਰਕਤ ਹੋਈ ਹੁੰਦੀ ਆ। ਇਹਨਾਂ ਨੂੰ ਡਾਂਡਿਆ ਜਾਵੇ ਥੋੜਾ ਜਿਹਾ।